ਜੇ 5.5 ਹਾਇਰ ਕੋਡ ਦੇ ਦੇਣ ਨਾ ਐਂ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਨੱਕਾ ਕੌਣ ਹੈ ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵਾਲ ਨੂੰ ਥੋੜੇ ਵਾਲ ਨੂੰ ਸਾਰਾ ਪਾਣੀ ਥੋੜੇ ਵਾਲੇ ਪਾਸੇ ਨੂੰ ਆਊਗਾ ਭਾਵੇਂ ਕੋਈ ਕੰਨੀ ਦਾ ਕਹਿਰਾ ਵੀ ਹੋਵੇ ਸੁੱਕਾ ਨਹੀਂ ਰਹਿਣਾ ਉਹ ਕੰਨੀ ਦਾ ਕਹਿਰਾ ਸੁੱਕਾ ਰਹਿ ਜਾਂਦਾ ਨਾ ਕੰਨੀ ਦਾ ਕਹਿਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਲੱਖ ਕੋਸ਼ਿਸ਼ਾ ਕਰ ਲੈਣ ਦੇਖੋ ਕਿੰਨਾ ਕੁਝ ਕਰੀ ਜਾਂਦੇ ਆ ਮੇਰੇ ਖਿਲਾਫ ਨਾ ਕੋਈ ਇਧਰੋਂ ਕੋਈ ਉਧਰੋਂ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਮੇਰੇ ਮੱਥੇ ਤੇ ਤਿਓੜੀ ਨਹੀਂ ਪਾ ਸਕਦਾ ਧਰਤੀ ਤੇ ਵੀ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ ਜਦੋਂ ਉਹੀ ਮੇਰੇ ਨਾਲ ਨੇ ਫਿਰ ਮੈਨੂੰ ਕਹਦਾ ਖਤਰਾ ਬਈ ਮੈਂ ਕਿਉਂ ਬੋਲਾਂ ਲੋਕ ਬੋਲਦੇ ਨੇ ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ ਸਮਝਦੇ ਕੀ ਆ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਭਾਈ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪਣੀ ਆਪਣੀ ਇੱਜ਼ਤ ਹੁੰਦੀ ਹਰੇਕ ਦੀ ਆਪਾਂ 4-5 ਬੰਦਿਆਂ ਤੋਂ ਡਰ ਗਏ 4-5 ਹੀ ਬੰਦੇ ਸੀ ਪਿਛਲੇ 25 ਸਾਲ ਤੋਂ ਦੋ ਇੱਕ ਪਰਿਵਾਰ ਦੇ ਦੋ ਇੱਕ ਪਰਿਵਾਰ ਦੇ ਇੱਕ ਪਾਕਿਸਤਾਨ ਤੋਂ ਬਸ ਚਾਰਪੰਜੀ ਸੀ ਚਲੋ ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਐ ਉਥੋਂ ਵਾਲੇ ਤਾਂ ਲੁੱਟਣ ਆਉਣਗੇ ਕੁੱਟਣ ਵੀ ਆਉਣਗੇ ਉਹ ਤਾਂ ਦੇਖ ਹੀ ਜਾਂਦੇ ਰਹਿੰਦੇ ਆ ਵੀ ਕਦੋਂ ਮੌਕਾ ਮਿਲੇ ਆਪਣੇ ਆਲੇ ਨਹੀਂ ਲੁੱਟਲੇ ਆਪਾਂ ਆਪਾਂ ਚਾਰ ਬੰਦਿਆਂ ਤੋਂ ਡਰ ਗਏ ਯਾਰ ਨਹੀਂ ਤੁਸੀਂ ਜੋ 2022 ਚ ਗੱਡਤੀ ਨਾ ਮੋੜੀ ਆਪਣੇ ਇਲਾਕੇ ਚ ਇਹਨੂੰ ਮੋੜੀ ਕਹਿੰਦੇ ਆ ਮੋੜੀ ਇੱਥੇ ਮਾਨਾ ਦੇ ਪਿੰਡ ਨੇ ਸਾਰੇ ਮਾਨਾ ਨੇ ਮੋੜੀ ਗੱਡੀ ਹੋਈ ਐ ਇੱਥੇ ਮੌੜਾਂ ਦੀ ਜਿੰਨੀ ਵੀ ਮੌੜ ਪਿੰਡ ਨੇ ਸਾਰੇ ਮਾਨਾ ਦੇ ਨੇ ਇਹ ਮੋੜੀ ਗੱਡੀ ਆਪਾਂ ਨੇ ਸਿੱਧੂਆਂ ਨੇ ਮੋੜੀ ਗੱਡੀ ਪੁੱਲਰਾਂ ਨੇ ਮੋੜੀਆਂ ਗੱਡੀਆਂ ਜਦੋਂ ਪਿੰਡ ਬਸੇ ਨੇ ਇਹ ਜਿਹੜੀ ਤੁਸੀਂ ਬਾਈ ਚ ਮੋੜੀ ਗੱਡਤੀ ਨਾ ਇੱਥੇ ਜਿਹੜਾ ਹੁਣ ਪਿੰਡ ਵਸ ਗਿਆ ਨਾ ਇਹ ਇਹ ਨਹੀਂ ਉਜੜ ਸਕਦਾ ਲੱਖ ਕੋਸ਼ਾ ਕਰ ਲੈਣ ਦੇਖੋ ਕਿੰਨਾ ਕੁਝ ਕਰੀ ਜਾਂਦੇ ਮੇਰੇ ਖਿਲਾਫ ਨਾ ਕੋਈ ਇਧਰੋਂ ਕੋਈ ਉਧਰੋਂ ਜਿੰਨੇ ਜਰ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਮੇਰੇ ਮੱਥੇ ਤੇ ਤੇਉੜੀ ਨਹੀਂ ਪਾ ਸਕਦਾ ਧਰਤੀ ਤੇ ਵੀ ਤੁਸੀਂ ਨਾਲ ਖੜੇ ਹੋ ਫਿਰ ਮੈਨੂੰ ਕੀ ਮੈਨੂੰ ਹੋਰ ਕੀ ਚਾਹੀਦਾ ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ ਨਾਲ ਬਾਬਾ ਮਰਦਾਨਾ ਸੀ ਕਿਸੇ ਪਿੰਡ ਦੀ ਝੂਹ ਤੇ ਬੈਠੇ ਕਹਿੰਦੇ ਮਰਦਾਨਿਆਂ ਛੇੜ ਰਵਾਬ ਬਾਣੀ ਉਚਰੀਏ ਮਰਦਾਨੇ ਨੇ ਰਵਾਬ ਛੇੜੀ ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ ਆਪਣੇ ਪਿੰਡ ਦੀ ਝੂਹ ਤੇ ਬੈਠਾ ਹੈ ਸਿੱਧੀ ਰੱਬ ਨਾਲ ਹੈ ਉਹਦੀ satsang ਕਰ ਲਈਏ ਕਿਸਮਤਾਂ ਪਲਟ ਦੂਗਾ ਪਿੰਡ ਸਾਰਾ ਇਕੱਠਾ ਹੋ ਕੇ ਗਿਆ ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲੇ ਐ ਔਖੇ ਰਾਹ ਐ ਤੁਹਾਡੇ ਤੇ ਤੁਰਿਆ ਨਹੀਂ ਜਾਣਾ ਨਾਲ ਨਾ ਜੀ ਕਹਿੰਦੇ ਚੱਲਾਂਗੇ ਨਹੀਂ ਚਲੋ ਫਿਰ ਤੁਰੇਗੇ ਤੁਰੇਗੇ ਗਾਂਹ ਸੇ ਓਨੇ ਦੇ ਢੇਰ ਆ ਗਏ ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ ਬਾਤ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸੁਵਾਉਣ ਵੇਲੇ ਸ਼ਾਮ ਨੂੰ ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ ਤੇ ਸੋਨੇ ਦੇ ਢੇਰ ਆ ਗਏ ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ ਕਹਿੰਦੇ ਮਾਰੋ ਗੋਲੀ ਸੱਚ ਨੂੰ ਲੈ ਥੋੜਾ ਜਿਹਾ ਤਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ ਉਹ ਤਾਂ ਜੀ ਚਲੇ ਗਏ ਕਾਫਲਾ ਅੱਧਾ ਰਹਿ ਗਿਆ ਗੁਰੂ ਸਾਹਿਬ ਕਹਿੰਦੇ ਵਾਪਾ ਜੀ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ ਅਸੀਂ ਤਾਂ ਨਾਲ ਤੁੱਲਾਂਗੇ ਕਹਿੰਦੇ ਰਾਹ ਓਖੇ ਆ ਸਕਦੇ ਨੇ ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ ਅੱਗੇ ਤੁਰੇ ਗਏ ਤੁਰੇ ਗਏ ਤੁਰੇ ਗਏ ਹੀਰੇ ਮੋਤੀਆਂ ਦੇ ਢੇਰ ਆ ਗਏ ਚਾਂਦੀ ਦੀ ਉੱਚੀ ਪਈ ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਿਆ ਹੀਰੇ ਮੋਤੀ ਮਿਲ ਗਏ ਉਹ ਵੀ ਘਰ ਨੂੰ ਮੁੜਿਆ ਏ ਰਹਿ ਗਿਆ ਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਾ ਤੂੰ ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਗੁਰੂ ਸਾਹਿਬ ਕਹਿੰਦੇ ਮਰਦਾਨਾ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਨਾ ਬੁਮੀਰ ਕਿਵੇਂ ਆ ਮਰਦਾਨਾ ਬਾਬਾ ਕਹਿੰਦਾ ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਾਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੈਨੂੰ ਉਸ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ ਜਦੋਂ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ ਜਦੋਂ ਉਹੀ ਮੇਰੇ ਨਾਲ ਨੇ ਫਿਰ ਮੈਨੂੰ ਕਾਹਦਾ ਖਤਰਾ ਵੀ ਮੈਂ ਕਿਉਂ ਬੋਲਾਂ ਲੋਕ ਬੋਲਦੇ ਨੇ ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ ਸুইস ਕਰਕੇ ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਹਾਂ ਇੰਨਾ ਜ਼ਰੂਰ ਹੈ ਕਬਰਾਹਟ ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ ਚਲ ਬਹਿ ਤਾਂ ਗਿਆ ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ ਇਹਨਾਂ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ ਇਹਨੂੰ ਜ਼ਿਲੇ ਵੀ ਚਲਾਉਣੇ ਆ ਗਏ ਤਾਂ ਸਾਰਾ ਕੁਝ ਹੀ ਸਿੱਖ ਗਏ ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ ਆਹੀ ਪੰਗਾ ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਬਾਰੀਆਂ ਆਉਣੀਆਂ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਬਾਦਲ ਦਾ ਸਾਰਾ ਟੱਬਰ ਹਾਰ ਗਿਆ ਨਾ ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ ਬਸ ਐਤ ਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ ਬਾਕੀ ਸਾਰਾ ਟੱਬਰ ਹਾਰਿਆ ਹੋਇਆ ਭਾਈ ਇੱਕ ਹਾਰ ਹੋਰ ਪਾਉਣਾ ਬਸ ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿੰਮੇਦਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨੇੜਾ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਭਾਈ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ 'ਚ ਰੋਟੀ ਖਾਂਦੇ ਸੀ ਸਾਰੇ ਆਪਣੀ ਆਪਣੀ ਇੱਜ਼ਤ ਹੁੰਦੀ ਹਰੇਕ ਦੀ ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ 'ਤੇ ਦੁਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪਦੇ ਕਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪਦੇ ਲੱਗੀਆਂ ਹੁਣ ਕੋ ਕਬਰਾਉਣਾ ਨਹੀਂ ਕਿਸੇ ਗੱਲ ਤੋਂ ਆਹ ਹਮਾਰ ਸਾਡੇ ਵਿਕਾਸ ਤੇ ਚੱਲ ਰਹੇ ਨੇ ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ ਸਰ ਕੋਈ ਐਤਵਾਰ ਬੇਲਣਾਂ ਛੱਡਿਓ ਮੇਰੇ ਵਾਸਤੇ ਲਿਖ ਲਓ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ ਕੋਈ ਦਿੱਲੀ 'ਚ ਕਾਮਯਾਬ ਹੋਇਆ ਕੋਈ ਦਿੱਲੀ 'ਚ ਘੱਟ ਕਾਮਯਾਬ ਹੋਇਆ ਸਾਡੇ ਜ਼ਿਆਦਾ ਹੋ ਗਿਆ ਮੁਹੱਲਾ ਕਲੀਨਿਕ ਦਿੱਲੀ 'ਚ ਘੱਟ ਬਣੇ ਜਿਨਨੇ 4 ਸਾਲਾਂ ਚ ਬਣਾਇਆ ਸੀ 6 ਸਾਲ ਚ ਬਣਾਤੇ ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ ਉਹ ਦਿੱਕਤਾਂ ਸੀ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਆਉਣੀ ਨਹੀਂ ਦੇਣੀਆਂ ਸੋ ਸਕੂਲ ਸਕੂਲਾਂ ਚ ਬੱਚਿਆਂ ਦਾ ਕੌਨਫੀਡੈਂਸ ਦੇਖੋ ਆ ਮੈਂ ਪਿੱਛੇ ਜੇ ਗਿਆ ਤੁਸੀਂ ਦੇਖੀ ਹੋਣੀ ਵੀਡੀਓ ਫਤੇਗੜ ਸਾਹਿਬ ਕੋਲੇ ਇੱਕ ਸਕੂਲ ਚ ਲੱਗਾ ਮੈਂ ਇੱਥੇ ਖੜ ਗਿਆ ਜਾਂਦੇ ਜਾਂਦੇ ਮੈਂ ਮੈਂ ਕਿਹਾ ਵੀ ਪੁੱਛਣ ਲੱਗਿਆ ਮੈਂ ਬੱਚਿਆਂ ਨੂੰ ਸਰ 9ਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ ਕੋਈ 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 ਬੱਚਾ ਸਰ ਕਹਿੰਦਾ ਮੈਂ ਜੱਜ ਬਣੂ ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂਗੀ ਇੱਕ ਕਹਿੰਦਾ ਮੈਂ ਡਾਕਟਰ ਬਣੂਗਾ ਇੱਕ ਕਹਿੰਦਾ ਮੈਂ ਆਈਐਸ ਬਣੂਗਾ ਇੱਕ ਕਹਿੰਦਾ ਆਈਐਸ ਬਣੂਗਾ ਇੱਕ ਬੱਚਾ ਮਿਲਿਆ ਸਰ ਇਹ ਵੀ ਸਾਰਾ ਤੁਹਾਡੀ ਸਿਹਰਾ ਜਾਂਦਾ ਉਹ ਕਹਿੰਦਾ ਪਹਿਲਾਂ ਤਾਂ ਮੈਂ ਰੇਡੀਓਲੋਜਿਸਟ ਬਣ ਜਾਊਗਾ ਡਾਕਟਰ ਉਹ ਤੋਂ ਬਾਅਦ ਫਿਰ ਮੈਂ ਵੋਟਾਂ 'ਚ ਖੜਾ ਹੋਊਗਾ ਫਿਰ ਮੈਂ ਸੀਐਮ ਬਣੂਗਾ ਮੈਂ ਕਿਹਾ ਸੀਐਮ ਬਣੇਗਾ ਮੈਂ ਕਿਹਾ ਬੇਟਾ ਅਜੇ 8ਵੀਂ 9ਵੀਂ ਚ ਹੈ ਪਹਿਲਾਂ ਪੜ੍ਹੇਗਾ ਫਿਰ ਲੋਕਾਂ ਦੀ ਸੇਵਾ 'ਚ ਲੱਗੇਗਾ ਫਿਰ ਇਲੈਕਸ਼ਨਾਂ 'ਚ ਖੜੇਗਾ ਫਿਰ ਦੁਬਾਰੀ सीएम ਬਣੇਗਾ ਕਹਿੰਦਾ ਹਾਂਜੀ ਉਹਨਾਂ ਚਿਰ ਤੁਸੀਂ ਹੈਗੇ ਹੋ ਉਦੋਂ ਬਾਅਦ ਫਿਰ ਮੈਂ ਆ ਜਾਊਗਾ ਜੀ ਕੀ ਆ ਕੌਨਫੀਡੈਂਸ ਹੈ ਨਹੀਂ ਤਾਂ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਾਂ ਦਾ ਖੇਡ ਮੰਨਦੇ ਸੀ ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਵਜ੍ਹਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ ਇਹ ਇਹ ਵਿਸ਼ਵਾਸ ਜਾਗ ਗਿਆ ਜੀ ਵਿਸ਼ਵਾਸ ਆ ਫਰਕ ਹੈ ਔਰ ਅਸੀਂ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਆ ਆਮ ਆਦਮੀ ਕਲੀਨਿਕ ਖੋਲ ਰੇ ਆ ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਤਾਂ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਇਮ ਆਮ ਆਦਮੀ ਕਲੀਨਿਕ ਖੁੱਲ ਹੀ ਜਾਂਦੇ ਨੇ ਪੈਸੇ ਬੰਦ ਕਰ ਦੋ ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫੇਰ ਪੈਸੇ ਦੇਵਾਂਗੇ ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ ਕਹਿੰਦੇ ਯਾਰ ਖੇਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਐ ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਐ ਮੰਡੀ ਨੂੰ ਜਾਂਦੀ ਐ ਸਿੱਧੀ ਟਰੈਕਟਰ ਜਾਂਦੇ ਆ ਡਬਲ ਟੈਰਾਣੀਆਂ ਟਰਾਲੀਆਂ ਜਾਂਦੀਆਂ ਇਹ ਤਾਂ ਬਹੁਤ ਖੁਸ਼ਹਾਲ ਹੋ ਗਏ ਇੰਨੇ ਸੜਕਾਂ ਨਹੀਂ ਬਣ ਦੇਣੀਆਂ आरडीएफ ਦਾ ਪੈਸਾ ਰੋਕ ਲਓ ਆਰਡੀਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ ਮੰਡੀ ਬੋਰਡ ਦਾ ਪੈਸਾ ਹੈ 5.5 ਹਜ਼ਾਰ ਕਰੋੜ ਰੋਕ ਲਿਆ ਜੇ 5.5 ਹਜ਼ਾਰ ਕਰੋੜ ਦੇ ਦੇਣ ਨਾ ਐਨ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਪਰ ਪੈਸਾ ਰੋਕ ਲਿਆ ਕਹਿੰਦੇ ਨੇ ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ ਤਿੰਨ ਤਖਤਾਂ ਆਪਣੇ ਇੱਥੇ ਪੰਜਾਬ ਚ ਨੇ ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ ਟ੍ਰੇਨਾਂ ਬੁੱਕ ਕਰ ਲੀਆਂ ਪੈਸੇ ਦੇ ਤੇ ਆ ਲੋ ਜੀ ਇੰਨੇ ਪੈਸੇ ਸਾਡੀਆਂ ਟ੍ਰੇਨਾਂ ਸਾਨੂੰ ਇੰਨੇ ਨੇ ਤਰੀਕ ਨੂੰ ਦੇ ਦਿਓ ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ ਤੇ ਇਹ ਤਾਂ ਗੁਰੂ ਦੇ ਅਸ਼ੀਰਵਾਦ ਪ੍ਰਾਪਤ ਹੈ ਲੋਕ ਨੇ ਇਹਨੂੰ ਮੱਥਾ ਵੀ ਨਾ ਟੇਕਣ ਦਿਓ ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ ਲਿਖ ਕੇ ਦਿੱਤਾ ਸਾਨੂੰ ਮੇਰੇ ਕੋਲੇ ਆਈਮੇਲ ਪਈ ਐ ਇਹਦੇ ਵਿੱਚ ਰੇਲਵੇ ਨੇ ਲਿਖ ਕੇ ਦਿੱਤਾ ਕਹਿੰਦੇ ਸਾਡੇ ਕੋਲੇ ਇੰਜਰੀ ਡੀ ਹੈਗੇ ਅਸੀਂ ਨਹੀਂ ਦਿੰਦੇ ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ ਐਨੇ ਐਨੇ ਥੱਲੇ ਗਿਰ ਗਏ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵਾਸ ਚੱਲੇ ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਬੀਜੇਪੀ ਚ ਨੇ ਹੁਣ ਕਿ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮਨਚੋ ਵੀ ਪੰਜਾਬ ਕੱਢ ਦੇਣਗੇ ਰਾਸ਼ਟਰੀ ਗੀਤ ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਹੈ ਜਨ ਗਨ ਮਨ ਅਧਿਨਾ ਇਕ ਜਾਇ ਹੈ ਭਾਰਤ ਭਾਗਯ ਵਿਦਾਤਾ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਕੱਢ ਦੇਣਗੇ ਚੋ ਯੂਪੀ ਪਾ ਦੇਣਗੇ ਉੱਥੇ ਹਾਂ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ ਇਹਨਾਂ ਕੀ ਹੈ ਇੱਕ ਬੇਲੀ ਲਿਆਉਣਾ ਰੋਜ਼ ਤਾਂ ਸੰਵਧਾਨ ਬਦਲੀ ਜਾਂਦੇ ਹੈ ਕੋਈ ਗੱਲ ਨਹੀਂ ਰੋਜ਼ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ ਪਹਿਲਾਂ ਰੇਲਵੇ ਨੂੰ ਇੰਜਨ ਦੇ ਦਿਓ ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਨ ਬਾਅਦ ਚ ਦੇ ਦਿਓ ਡਬਲ ਖੁਸ਼ਖਬਰੀ ਦੋ ਦਿਨ ਦੇ ਦਿਓ ਬਸ ਇਤੋਂ ਵੱਡੀ ਖੁਸ਼ਖਬਰੀ ਦਿਓ ਐਂਕ ਮੈਂ ਰੋਕ ਦੇਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਨਸੀ ਜਾਂ ਬ੍ਰਿੰਦਾਵਨ ਅਯੋਧਿਆ ਕਿਉਂ ਨਹੀਂ ਜਾਵਾਂਗੇ ਅਸੀਂ ਅਸੀਂ ਹਰ ਜਗ੍ਹਾ ਨੂੰ ਪੂਜਦੇ ਆਂ ਅਸੀਂ ਤਾਂ ਨੈਣਾਦੇਵੀ ਜਾ ਕੇ ਆਉਂਦੇ ਆਂ ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ ਅਸੀਂ ਤਾਂ ਈਦ ਤੇ ਵੀ ਸ਼ਾਮਲ ਹੁੰਨੇ ਆਂ ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਆਂ ਅਸੀਂ ਹੋਲੀਆਂ ਇਕੱਠੇ ਖੇਡਦੇ ਆਂ ਅਸੀਂ ਵਿਸਾਖੀਆਂ ਇਕੱਠੇ ਮਨਾਉਂਦੇ ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ ਕਦੇ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਬਸ ਆਹੀ ਦੁੱਖ ਹੈ ਕਿ ਪੰਜਾਬ ਵਿੱਚ ਪਾੜ ਕਿਉਂ ਨਹੀਂ ਪੈ ਰਿਹਾ ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ ਬੜੀ ਕੋਸ਼ਿਸ਼ ਕਰ ਲਈ ਲੜਦੇ ਹੀ ਨਹੀਂ ਹੈਗੇ ਆਪਸ 'ਚ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜਦਾ ਉੱਗ ਪੂਗਾ ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ ਇਹ ਗੱਲ ਮੈਂ ਕਹਿਣੀ ਚਾਹੁੰਦਾ ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ ਸੋ ਆ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ ਪਰ ਅਸੀਂ ਪੰਜਾਬੀ ਆਂ ਐਵੇਂ ਆਪ ਜਨਰੇਟ ਕਰਾਂਗੇ ਅਸੀਂ ਅਸੀਂ ਉਹਨਾਂ ਦੇ ਉਹਨਾਂ ਦੇ ਹੱਥ ਜਿਹੜਾ ਹੱਕ ਆ ਉਹ ਮੰਗਾਂਗੇ ਹੱਥ ਨਹੀਂ ਅੱਡੇ ਪਰ ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਹੈ ਸਾਡੇ ਕੋਲੇ ਆਪਣਾ ਰੈਵਨਿਊ ਹੈ ਇਮਾਨਦਾਰ ਸਰਕਾਰ ਆ ਗਈ ਲੀਕੇਜ ਬੰਦ ਹੋ ਗਈ ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ ਨੱਕਾ ਕੌਣ ਹੈ ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ ਥੋੜੇ ਵੱਲ ਨੂੰ ਸਾਰਾ ਪਾਣੀ ਥੋੜੇ ਵਾਲੇ ਪਾਸੇ ਨੂੰ ਆਊਗਾ ਭਾਵੇਂ ਕੋਈ ਕੰਨੀ ਦਾ ਕਹਿਰਾ ਵੀ ਹੋਵੇ ਸੁੱਕਾ ਨਹੀਂ ਰਹਿਣਾ ਉਹ ਕੰਨੀ ਦਾ ਕਹਿਰਾ ਸੁੱਕਾ ਰਹ ਜਾਂਦਾ ਨਾ ਕੰਨੀ ਦਾ ਕਹਿਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ ਇਹ ਤੁਹਾਡਾ ਪਿਆਰ ਹੈ ਤੁਹਾਡਾ ਜਿਹੜਾ ਸਤਕਾਰ ਹੈ ਤੁਸੀਂ ਸਾਨੂੰ ਦੇ ਰਹੇ ਹੋ ਇਹ ਉਸੇ ਕਰਕੇ ਆ ਸਾਰਾ ਕੁਝ ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹ ਜਿਆ ਕੁਝ ਚੰਗੇ ਪਲੇ ਵਧੀਆ ਕਲਾਕਾਰਾਂ ਚ ਆਉਂਦੇ ਸੀ ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ ਲੋਕ ਤਾੜੀਆਂ ਮਾਰਦੇ ਸੀ ਕਿੱਥੇ ਆ ਆ ਪੰਗੇ ਲੈਣੇ ਪੈਗੇ ਇਹ ਪੰਗੇ ਉਦੋਂ ਲੈਣੇ ਪੈਗੇ ਜਦੋਂ ਇਹ ਚੱਜ ਦੇ ਨਹੀਂ ਨਿਕਲੇ ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅ ਅਨਾ ਹਜਾਰੀ ਜੀ ਦੇ ਅੰਦੋਲਨ ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦੋ ਇੰਨੇ ਕੀ ਮੰਗ ਸੀ ਇਹ ਕਹਿ ਦਿੰਦੇ ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ ਬਾਅਦ ਨਾਲੇ ਕਰਨਾ ਵੀ ਪਿਆ ਤਾਂ ਫਿਰ ਪਾਰਟੀ ਹੋਣੀ ਪੈਦਾ ਹੋਣੀ ਸੀ ਫਿਰ ਇਹਨਾਂ ਨੂੰ ਢੁਕਾਈ ਗਏ ਚੋਣਾਂ ਲੜੀਏ ਚੋਣਾਂ ਲੜੀਏ ਜਿੱਤ ਕੇ ਆਈਏ ਅਸੀਂ ਤਾਂ ਜਿੱਤ ਕੇ ਆ ਗਏ ਆਪ ਹਾਰੇ ਬੈਠੇ ਨੇ ਹੁਣ ਸਾਰੇ ਆਪ ਸਾਰੇ ਹਾਰ ਗਏ ਸੋ ਇਸ ਕਰਕੇ ਤਾਂ ਆਇਆ ਕਿ ਯਾਰ ਕਿਸੇ ਨਾ ਕਿਸੇ ਨੂੰ ਤਾਂ ਫਿਰ ਆਪਾਂ ਨਰਮਾ ਬੀਜਦੇ ਆ ਨਰਮੇ ਵਾਲੀ ਬੈਲਟ ਹੈ ਜਿੰਨਾਂ ਮੈਨੂੰ ਸੁੰਢੀ ਲੱਗ ਜੇ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਢੀ ਹਟਦੀ ਸਫਰੇ ਦੀ ਢੋਲੀ ਮੋਢੇ ਤੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ ਕੋਈ ਪਤਾ ਨਹੀਂ ਕਦੋਂ ਚੜ ਜੇ ਕੀਤੇ ਹੋਏ ਨੇ ਸਾਰੇ ਕੰਮ ਇਹ ਆ ਨਾਲ ਹੀ ਤਾਂ ਮੇਰਾ ਇੱਕੋ ਪਤਨ ਦਾ ਤਾਂ ਪਾਣੀ ਪੀਣੇ ਨਾਲ ਹੀ ਤਾਂ ਸਤੌਜ ਆਇਆ ਇਥੋਂ ਆ ਮਾਂਸਾ ਵਾਲੀ ਕੈਂਚੇ ਤੋਂ ਗਾਂਟੇ ਪੀ ਆ ਗਿਆ ਤੇ ਪੀਦੇ ਨਾਲ ਸਤੌਜ ਆ ਗਿਆ ਸੋ ਵੀਰੋ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ ਮੈਨੂੰ ਨਹੀਂ ਲੱਗਦਾ ਕਿ ਜੇ 7 ਜਨਮ ਵੀ ਲੈ ਲੀਏ ਹਰੇਕ ਜਨਮ ਚ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ ਮੈਨੂੰ ਨਹੀਂ ਲੱਗਦਾ ਕਿ ਕਰ ਜਾ ਉਤਰ ਸਕੂਗਾ ਤੁਹਾਡਾ ਜਿਹੜਾ ਤੁਸੀਂ ਪਿਆਰ ਦਾ ਸਾਡੇ ਜਿੰਮੇ ਚੜਾਇਆ ਹੋਇਆ ਹੈ